jagjit singh dallewal ਜੀ ਦਾ ਰੋਜ਼ਾਨਾ ਦੀ ਤਰ੍ਹਾਂ ਬਾਰ੍ਹਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ। ਐਗਜ਼ਾਮੀਨੇਸ਼ਨ 'ਚ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜ੍ਹਾ ਜਿਹਾ ਵਧਿਆ ਸੀ, ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ। ਅਨਸ਼ਨ ਤੇ ਬਾਰਾਂ ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਅ, ਘਾਟ ਆਈ ਹੈ। ਵਜ਼ਨ ਉਹਨਾਂ ਦਾ ਅੱਠ ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਇੰਨੀ ਉਮਰ 'ਚ ਅਨਸ਼ਨ ਕਰਨ ਕਰਕੇ। ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ। ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਮੇਰੀ ਇਹੋ ਹੀ ਬੇਨਤੀ ਆ ਕਿ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ, ਮੇਰੀ ਤੇ ਇਹੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਕੋਰਡਿੰਗ ਵੀ ਜਿਵੇਂ ਹੁਣ ਉਹਨਾਂ ਨੂੰ ਪੁੱਛੀਏ, ਉਹ ਤੇ ਆਂਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹਨਾ। ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹਨਾ, ਵੀ ਕਿਡਨੀ ਡਾਊਨ ਹੋ ਰਹੀ ਆ, ਜਿਵੇਂ ਹੋਰ ਵੀ ਸ- ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜ਼ਿਆਦੀ ਹੋਣ ਕਰਕੇ। ਸੋ ਮੇਰੀ ਇਹੋ ਹੀ ਬੇਨਤੀ ਆ ਸਰਕਾਰ ਨੂੰ ਵੀ ਵੀ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ।